ਆਂਗਣਵਾੜੀ ਵਰਕਰਾਂ ਤੇ ਹੈਲਪਰਾਂ ਨੇ ਸੀਡੀਪੀਓ ਦਫ਼ਤਰ ਦੇ ਬਾਹਰ ਧਰਨਾ ਦੇ ਕੇ ਕੀਤੀ ਨਾਅਰੇਬਾਜ਼ੀ। ਪੰਜਾਬ ਸਿੱਟੂ ਦੇ ਸੱਦੇ ਤੇ ਬਲਾਕ ਮਲੇਰਕੋਟਲਾ ਦੇ ਅਹਿਮਦਗੜ੍ਹ ਦੀਆਂ ਆਂਗਣਵਾੜੀ ਵਰਕਰਾਂ ਹੈਲਪਰਾਂ ਨੇ ਜ਼ਿਲ੍ਹਾ ਮਲੇਰਕੋਟਲਾ ਦੀ ਪ੍ਰਧਾਨ ਗੁਰਮੇਲ ਕੌਰ ਬਿਜੋਕੀ ਦੀ ਅਗਵਾਈ ਹੇਠ ਸਥਾਨਕ ਸੀਡੀਪੀਓ ਦਫ਼ਤਰ ਦੇ ਬਾਹਰ ਧਰਨਾ ਦੇ ਕੇ ਸੂਬਾ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਜ਼ਿਲ੍ਹਾ ਪ੍ਰਧਾਨ ਗੁਰਮੇਲ ਕੌਰ ਬਿਜੋਕੀ ਅਤੇ ਬਲਾਕ ਪ੍ਰਧਾਨ ਰੁਪਿੰਦਰ ਕੌਰ ਹਥੋਆ ਨੇ ਕਿਹਾ ਕਿ ਆਂਗਣਵਾੜੀ ਪੰਜਾਬ ਸਰਕਾਰ ਵੱਲੋਂ ਪੋਸ਼ਣ ਟਰੈਕ ਦਾ ਕੰਮ ਕਰਨ ਲਈ ਫੋਨ ਖਰੀਦ ਕੇ ਦਿੱਤੇ ਜਾਣੇ ਸਨ, ਜੋ ਕਿ ਪੰਜ ਸਾਲ ਬੀਤਣ ਉਪਰੋਂ ਵੀ ਨਹੀਂ ਖਰੀਦੇ ਗਏ। ਉਹਨਾਂ ਕਿਹਾ ਕਿ ਜਦੋਂ ਤੱਕ ਸਮਾਰਟ ਫੋਨ ਜਾਂ ਲੈਪਟਾਪ ਖਰੀਦ ਕੇ ਨਹੀਂ ਦਿੱਤੇ ਜਾਂਦੇ, ਉਦੋਂ ਤੱਕ ਪੋਸ਼ਣ ਟਰੈਕ ਜਾਂ ਜੋ ਨਵੀਨ ਕੰਮ ਆ ਰਹੇ ਹਨ, ਉਹ ਰਜਿਸਟਰ ਨਹੀਂ ਕੀਤੇ ਜਾਣਗੇ। ਮਾਰਕਫੈੱਡ ਵੱਲੋਂ ਜਿਹੜੀ ਸਪਲੀਮੈਂਟਰੀ ਨਿਊਟ੍ਰੀਸ਼ਨਸ ਮੁਹੱਈਆ ਕਰਵਾਈ ਜਾ ਰਹੀ ਹੈ, ਉਹ ਬਹੁਤ ਘਟੀਆ ਕੁਆਲਿਟੀ ਦੀ ਸੀ, ਜਿਸ ਨੂੰ ਵਾਪਸ ਕਰ ਦਿੱਤਾ ਗਿਆ ਹੈ। ਅੱਗੇ ਹੋਰ ਕੀ ਕਿਹਾ, ਇਹ ਤੁਸੀਂ ਸੁਣੋ।
ਨਹੀਂ ਹੈ। ਸਾਨੂੰ ਕੰਮ ਕਰਨ ਲਈ ਸਰਕਾਰ ਨੇ, ਮਹਿਕਮੇ ਨੇ ਮਜਬੂਰ ਕਰਤਾ ਕਿ ਫੋਟੋ ਕੈਪਚਰ ਕਰਕੇ ਪਾਓ, ਸਰਵੇ ਕਰੋ, ਕਿਉਂਕਿ ਸਾਡੇ ਕੋਲ ਛੋਟੇ ਛੋਟੇ ਮੋਬਾਈਲ ਹੈਗੇ ਆ, ਉਹਦੇ ਵਿੱਚ ਇੰਨਾ ਕੰਮ ਨਹੀਂ ਹੁੰਦਾ, ਕਿਉਂਕਿ ਫੀਲਡ ਰਜਿਸਟਰ ਦਾ ਕੰਮ ਕਰਨਾ, ਸਟਾਕ ਰਜਿਸਟਰ ਦਾ ਕੰਮ ਕਰਨਾ, ਸਰਵੇ ਕਰਨਾ, ਇਹ ਸਾਰਾ ਕੁਝ ਲਈ ਸਾਡੇ ਕੋਲ ਏਡੇ ਮੋਬਾਈਲ ਨਹੀਂ ਹੈ ਕਿ ਸਾਡੀ ਮੰਗ ਹੈ ਪੰਜ ਸਾਲ ਤੋਂ ਅ, ਕਿ ਸਾਨੂੰ ਮੋਬਾਈਲ ਦਿੱਤੇ ਜਾਣ ਜਾਂ ਟੈਬ ਦਿੱਤੇ ਜਾਣ। ਅ, ਸੰਪੂਰਨ ਬਾਈਕਾਟ ਕਰਨ ਲਈ ਅਸੀਂ ਅੱਜ ਇੱਥੇ ਸੀਡੀਪੀਓ ਸਾਹਿਬ ਨੂੰ ਮੰਗ ਪੱਤਰ ਦੇਵਾਂਗੇ ਜੀ ਕਿ ਅਸੀਂ ਇਹ ਕੰਮ ਨਹੀਂ ਕਰਨਾ। ਅਗਲੀ ਗੱਲ ਇਹ ਹੈ ਕਿ ਜਿਹੜੀ ਫੀਡ ਆਈ ਹੈ ਐਤਕੀ, ਕਿਉਂਕਿ ਅੱਗੇ ਜਿਹੜੀ ਫੀਡ ਆਉਂਦੀ ਸੀ ਸਾਡੀ, ਉਹ ਵੇਰਕਾ ਵਾਲੀ ਆਉਂਦੀ ਸੀਗੀ, ਸਾਰੇ ਲਾਭਪਾਤਰੀ ਉਹਨੂੰ ਖੁਸ਼ ਹੋ ਕੇ ਖਾਂਦੇ ਸੀ, ਕਿਉਂਕਿ ਸਾਡੇ ਆਂਗਣਵਾੜੀ ਸੈਂਟਰਾਂ 'ਚ ਜਿਹੜੇ ਲਾਭਪਾਤਰੀ ਨੇ, ਖਾਸ ਕਰਕੇ ਗਰੀਬ ਅ, ਘਰਾਂ ਦੇ ਬੱਚੇ, ਔਰਤਾਂ ਨੇਗੀਆਂ। ਪਰ ਜਿਹੜਾ ਹੁਣ ਇਹ ਮਾਰਕਫੈਡ ਵੱਲੋਂ ਰਾਸ਼ਨ ਆ ਰਿਹਾ ਹੈ, ਇਹ ਬਿਲਕੁਲ ਘਟੀਆ ਰਾਸ਼ਨ ਹੈ, ਕਿਉਂਕਿ ਅਸੀਂ ਜਿਵੇਂ ਮਿੱਠਾ ਦਲੀਆ ਉਹ ਬਣਾਇਆ ਅ, ਤਾਂ ਉਹ ਕੌੜਾ ਬਣਦਾ ਹੈ। ਅ, ਖਿਚੜੀ ਹੈ ਜਿਹੜੀ ਉਹ ਬਣਾਉਂਦੇ ਤਾਂ ਉਹ ਕੁੜਤਣ ਤੇ ਬਣਦੀ ਹੈ। ਅ, ਜਿਹੜੀ ਪੰਜੀਰੀ ਆ ਉਹ ਬਿਲਕੁਲ ਕੱਚੀ ਹੈ। ਜਦੋਂ ਅਸੀਂ ਉਹਨਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਸਾਨੂੰ ਇਹ ਜਵਾਬ ਦਿੱਤਾ ਕਿ ਜੀ ਜਿਹੜੀ ਇਹ ਪੰਜੀਰੀ ਹੈ, ਇਹਦੇ ਵਿੱਚ ਅਸੀਂ ਸੁੱਕਾ ਦੁੱਧ ਮਿਕਸ ਕੀਤਾ ਹੋਇਆ। ਪਰ ਪਹਿਲਾਂ ਜਿਹੜੀ ਪੰਜੀਰੀ ਵੇਰਕਾ ਵੱਲੋਂ ਆਉਂਦੀ ਸੀਗੀ, ਉਹ ਦੇਸੀ ਘੀ ਦੀ ਬਣੀ ਹੁੰਦੀ ਸੀ, ਉਹਨੂੰ ਸਾਰੇ ਲਾਭਪਾਤਰੀ ਜਿਹੜੇ ਖੁਸ਼ ਹੋ ਕੇ ਖਾਂਦੇ ਸੀਗੇ। ਇਸ ਕਰਕੇ ਸਾਨੂੰ ਇਹ ਫੀਡ ਨਹੀਂ ਚਾਹੀਦੀ। ਅਸੀਂ ਲਾਭਪਾਤਰੀ ਦੇ ਸਾਈਨ ਕਰਾਏ ਨੇ। ਅ, ਵੀਹ ਤਰੀਕ ਨੂੰ ਅਸੀਂ ਜਨਰਲ ਬੋਡੀ ਦੀ ਮੀਟਿੰਗ ਕਰ ਰਹੇ ਹਾਂ ਪੰਜਾਬ ਦੀ।
ਇਹਦਾ ਮਤਲਬ ਬੱਚੇ ਦੀ ਸਿਹਤ ਤੇ ਵੀ ਅਸਰ ਖਰਾਬ ਹੋ ਸਕਦਾ?
ਬਿਲਕੁਲ ਸਿਹਤ ਖਰਾਬ ਹੋ ਰਹੀ ਹੈ ਜੀ, ਕਿਉਂਕਿ ਅਸੀਂ ਰਾਸ਼ਨ ਉਹ ਬੱਚੇ ਨੂੰ ਫਿਲਹਾਲ ਬਣਾ ਕੇ ਦੇ ਨਹੀਂ ਰਹੇ ਹੈਗੇ। ਅਹ ਜਦੋਂ ਜਿਹੜਾ ਰਾਸ਼ਨ ਜ਼ਿਆਦਾ ਖਰਾਬ ਸੀ, ਜਿਵੇਂ ਮਿੱਠਾ ਦਲੀਆ ਖਰਾਬ ਸੀ, ਉਹ ਅਸੀਂ ਇੱਥੋਂ ਵਾਪਸ ਕਰਾ
ਤੁਸੀਂ ਇਹਨੂੰ ਕਿਤੇ ਮੈਡੀਕਲ ਜਾਂ ਕਿਤੇ ਡਾਕਟਰਾਂ ਦੇ ਜਾਂ ਦੇਖ ਰੇਖ 'ਚ ਵੀ ਦਿੱਤੀ ਇਹਨੂੰ?
ਇਹ ਜੀ ਸਾਡੀ ਸਟੇਟ ਦੀ ਟੀਮ ਹੈ ਜਿਹੜੀ, ਉਹ ਮਤਲਬ ਸਾਰੇ ਲਾਭਪਾਤਰੀ ਸਾਈਨ ਕਰਾਉਣ ਤੋਂ ਬਾਅਦ ਫਿਰ ਉਹਨੂੰ ਅਸੀਂ ਮਤਲਬ ਮੈਡੀਕਲ ਕਰਵਾਵਾਂਗੇ।
ਆਂਗਣਵਾੜੀ ਸੈਂਟਰ ਵਾਲਿਆਂ ਨੇ ਇੱਕ ਤਾਂ ਫੀਡ ਨੂੰ ਲੈ ਕੇ, ਇੱਕ ਆਪਣੀ ਮੰਗਾਂ।
ਉਹਦੀ ਲੈ ਕੇ ਇਹਦੇ ਤੇ ਕੀ ਕਹੋਗੇ?
ਹਾਂਜੀ ਹਾਂਜੀ। ਇਹਨਾਂ ਦਾ ਮੈਂ ਅ, ਇੱਕ ਵਾਰ ਪੜ੍ਹ ਲੈਂਦਾ ਜੀ ਸਾਰਾ ਤੇ ਡਿਸਕਸ ਕਰਕੇ ਆਪਣੇ ਉੱਚ ਅਧਿਕਾਰੀਆਂ ਨੂੰ ਇਹਨਾਂ ਦੇ ਬਾਰੇ ਜਾਣੂ ਕਰਵਾ ਕੇ ਉਹਨਾਂ ਨੂੰ ਭੇਜ ਦਿੰਦੇ ਹਾਂ ਤੇ ਜਿਹੜਾ ਵੀ ਇਹਨਾਂ ਦਾ ਮੈਸੇਜ ਅਸੀਂ ਉਹ ਕਨਵੇ ਕਰ ਦਾਂਗੇ।
ਜਿਹੜਾ ਫੀਡ ਸੰਬੰਧੀ ਕਿਹਾ ਵੀ ਮਾੜੀ ਆਈ ਸੀ ਇਹਦੇ ਵਿੱਚ?
ਉਹ ਦੱਸ ਦਿੱਤਾ ਗਿਆ ਸੀ ਜੀ ਸਾਰਾ, ਉੱਚ ਅਧਿਕਾਰੀਆਂ ਨੂੰ ਦੱਸ ਦਿੱਤਾ ਗਿਆ ਸੀ, ਉਹਨਾਂ ਦੇ ਧਿਆਨ 'ਚ ਹੈਗਾ। ਉਹ ਅੱਗੇ ਕਰਵਾ ਰਹੇ ਨੇ, ਜੋ ਵੀ ਉਹਨਾਂ ਨੂੰ ਠੀਕ ਯੋਗ ਲੱਗਦਾ ਉਹ ਕਰਵਾ ਰਹੇ ਨੇ।
ਠੀਕ ਹੈ ਜੀ।
Thank you. ਹੋਰ ਠੀਕ ਹੈ? ਚਲੋ, ਇਹ ਮੈਂ
ਤਾਂ ਸਰ ਇਹ ਉਹੀ ਆ, ਮਤਲਬ ਆਪਣਾ ਜਿਹੜੀ ਫੋਟੋ ਕੈਪਚਰ ਕਰਨੀ ਹੈ, ਸਰਵੇ ਕਰਨਾ ਹੈ।